ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਟਾਈਮ ਹੈਗਾ ਸਵੇਰ ਦਾ ਜੀ, 9:30 ਹੋਏ ਆ ਤੇ ਆਪਾਂ ਸਬਜ਼ੀ ਤੋੜ ਲਗੇ। ਵੇਖਦੇ ਹਾਂ ਗਵਾਰਾ ਪਹਿਲਾਂ ਵੇਹਨੇ ਆ ਕਿਸ ਤਰ੍ਹਾਂ ਦਾ। ਵਿੱਚ ਭਿੰਡੀਆਂ ਵੀ ਪੱਕੀਆਂ ਪਈਆਂ, ਵੱਡੀਆਂ ਹੋਈਆਂ ਪਈਆਂ। ਪੱਕੀਆਂ ਤਾਂ ਨਹੀਂ ਹੁੰਦੀਆਂ ਵੈਸੇ, ਵੱਡੀਆਂ ਵੱਡੀਆਂ ਹੋ ਜਾਂਦੀਆਂ, ਹੁੰਦੀਆਂ ਤਾਂ ਲਵੀਆਂ ਹੀ ਆ। ਤੇ ਕੱਖ ਫੂਸ ਬਹੁਤ ਹੋਇਆ ਪਿਆ ਵਿੱਚ ਸਬਜ਼ੀ ਦੇ। ਸਬਜ਼ੀ ਲੱਥੀ ਜਾਂਦੀ, ਟਾਈਮ ਸਰੀ ਜਾਂਦਾ। ਇੱਧਰ ਤੋਰੀਆਂ ਨੇ ਬਹੁਤ ਫਲ ਚੱਕਿਆ, ਹੁਣ ਤੋਰੀਆਂ ਲੱਗਣਗੀਆਂ, ਪਹਿਲਾਂ ਤਾਂ ਨਹੀਂ ਲੱਗਦੀਆਂ ਸੀਗੀਆਂ। ਤੇ ਗਵਾਰਾ ਲੱਗਾ ਜੀ, ਮਿਹਨਤ ਤਾਂ ਕਰਨੀ ਪਊਗੀ ਆਪਾਂ ਨੂੰ। ਤੇ ਲਿਆਉਣੇ ਆ ਭਾਂਡਾ, ਤੋੜਦੇ ਆ, ਫਿਰ ਗਵਾਰਾ ਹੀ ਧਰ ਲਾਂਗੇ। ਨਾ ਹੋਇਆ ਤਾਂ ਹੁਣ ਥੋੜ੍ਹੀ ਜਿਹੀ ਭਿੰਡੀਆਂ ਦੀ ਬਣਾ ਕੇ ਖਾ ਲਾਂਗੇ, ਗਵਾਰਾ ਸ਼ਾਮ ਨੂੰ ਖਾ ਲਾਂਗੇ। ਤੇ ਚਲੋ ਜੀ, ਦਿਖਾਉਣੇ। ਉੱਥੋਂ ਮੈਂ ਵੱਲ ਜਿਹੀ ਤੋੜੀ ਨਹੀਂ ਸੀਗੀ, ਮੈਂ ਕਹਿਣਾ ਵੀ ਚਿੱਬੜਾਂ ਦੀ ਆ, ਸ਼ਾਇਦ ਚਿੱਬੜ ਲੱਗਣ ਜਾਂ ਆਪਦੇ ਆਪ ਉੱਗੀ ਆ। ਵੇਹਣੇ ਆ, ਜੇ ਕੋਈ ਚਿੱਬੜ ਲੱਗਾ ਹੋਇਆ ਤਾਂ ਰੱਖ ਲਾਂਗੇ, ਨਹੀਂ ਆਪਾਂ ਪੱਟ ਕੇ ਥਾਂ ਸਾਫ਼ ਕਰ ਲਾਂਗੇ ਇੱਥੋਂ ਸਾਰਾ। ਆਹ ਵੀ ਲੱਗੇ ਆ ਜੀ ਚਿੱਬੜ, ਚਿੱਬੜ ਲੱਗਣ ਲੱਗ ਗਏ ਹੁਣ। ਇਸ ਤਰ੍ਹਾਂ ਦੇ ਚਿੱਬੜ ਲੱਗਦੇ ਆ ਇਹਨੂੰ। ਇੱਕ ਇਹ ਲੱਗਾ, ਹੋਰ ਵੇਖ ਕੇ ਲੱਗੇ ਆ। ਜੇ ਲੱਗਣ ਲੱਗ ਗਏ ਕੇਰਾਂ ਫਿਰ ਤਾਂ ਹੋਰ ਵੀ ਲੱਗਣਗੇ। ਆਹ ਵੀ ਲੱਗੇ, ਨਿੱਕੇ ਨਿੱਕੇ ਹੋਰ ਲੱਗੇ ਆ ਹਜੇ ਵਿੱਚ ਇਹਦੇ। ਆਹ ਵੀ ਲੱਗਾ ਇੱਕ, ਧਾਰੀਆਂ ਵਾਲੇ ਚਿੱਬੜ ਹੈ। ਇਸ ਤਰ੍ਹਾਂ ਦੇ ਗੋਲ ਗੋਲ ਜਿਹੇ ਦੇਸੀ ਚਿੱਬੜ, ਚਟਨੀ ਬਹੁਤ ਸਵਾਦ ਬਣਿਆ ਕਰੂਗੀ। ਜੇ ਪੱਕ ਗਿਆ ਆਪਾਂ ਚਟਨੀ ਵੀ ਬਣਾਵਾਂਗੇ ਇਹਦੀ। ਚਲੋ ਜੀ, ਆਪਾਂ ਗਵਾਰਾ ਤੋੜ ਲਈਏ, ਫੇਰ ਗੱਲ ਕਰਦੇ ਆ ਥੋੜ੍ਹੇ ਟਾਈਮ ਬਾਅਦ। ਲਓ ਜੀ, ਕੱਲੀ ਕੱਲੀ ਫਲੀ ਤੋੜ ਕੇ ਆਪਾਂ ਇੰਨਾ ਕੁ ਗਵਾਰਾ ਤੋੜ ਲਿਆ। ਨਾਲ ਦੀ ਨਾਲ ਭਿੰਡੀਆਂ ਦਿਸੀਆਂ, ਆਪਾਂ ਉਹ ਵੀ ਤੋੜ ਲਈਆਂ, ਕਿਉਂਕਿ ਜੀ ਗਵਾਰਾ ਤੋੜਨ ਤੇ ਟਾਈਮ ਲੱਗ ਗਿਆ, 10 ਵੱਜ ਗਏ, ਹਜੇ ਹੋਰ ਤੋੜਨ ਵਾਲਾ ਗਵਾਰਾ। ਆਹ ਵੀ ਚਿੱਬੜ ਲੱਗ ਲੱਗ ਕੇ ਖਰਾਬ ਹੋਈ ਜਾਂਦੀ। ਤੇ ਆਪਾਂ ਹੁਣ ਫਲੀਆਂ, ਭਿੰਡੀਆਂ ਥੋੜ੍ਹੀਆਂ ਜਿਹੀਆਂ ਤੋੜ ਕੇ ਧਰ ਲੈਂਦੇ ਹਾਂ, ਕਿਉਂਕਿ ਇਹ ਖੇਤੋਂ ਆ ਗਏ ਆ ਤੇ ਇਹਨਾਂ ਨੇ ਵੀ ਰੋਟੀ ਖਾਣੀ ਹੈ, ਤੇ ਫੇਰ ਆਪਾਂ ਬਾਅਦ ਚ ਤੋੜਦੇ ਹਾਂ, ਕਿਉਂਕਿ ਹੁਣ ਟਾਈਮ ਲੱਗ ਜੂਗਾ। ਗਵਾਰਾ ਤਾਂ ਹਜੇ ਬਹੁਤ ਲੱਗਾ ਵਾ। ਮੈਂ ਗੁੱਛੇ ਨਹੀਂ ਤੋੜਦੀ, ਮੈਂ ਪਹਿਲਾਂ ਹੀ ਕੱਲੀ ਕੱਲੀ ਫਲੀ ਤੋੜਦੀ ਹਾਂ ਵੀ ਮੁੜ ਕੇ ਫੇਰ ਬਹਿ ਕੇ ਡੁੰਗਣਾ ਆਪ ਨੂੰ ਵੀ ਔਖਾ ਵਾ। ਇੱਥੋਂ ਹੀ ਕੱਲੀ ਕੱਲੀ ਫਲੀ ਤੋੜ ਲੈਣੀ, ਨਾਲੇ ਫਲ ਲੱਗਾ ਰਹੂਗਾ, ਨਾਲ ਝੜਦਾ ਨਹੀਂ। ਗੁੱਛਿਆਂ ਦੇ ਨਾਲ ਅੱਧੀਆਂ ਕੱਚੀਆਂ ਫਲੀਆਂ ਚਲੀਆਂ ਜਾਂਦੀਆਂ, ਕੁਛ ਫਲ ਚਲਾ ਜਾਂਦਾ ਨਾਲ ਹੀ, ਵੇਸਟ ਹੁੰਦਾ, ਖਰਾਬ ਹੁੰਦਾ, ਉਹਦਾ ਕੋਈ ਆਸਰਾ ਨਹੀਂ। ਤੇ ਹੁਣ ਆਪਾਂ ਭਿੰਡੀਆਂ ਆਪਦੀਆਂ ਹੋਰ ਉੱਥੋਂ ਤੋੜ ਲੈਂਦੇ ਹਾਂ ਤੇ ਆਪਣਾ ਡੰਗ ਹੋ ਜਾਊਗਾ। ਤੇ ਹੁਣ ਆਪਾਂ ਭਿੰਡੀਆਂ ਧਰ ਲੈਣੇ ਤੇ ਸ਼ਾਮ ਨੂੰ ਧਰ ਲਾਂਗੇ ਗਵਾਰਾ ਤੋੜ ਕੇ ਨਾਲ ਹੋਰ, ਕਿਉਂਕਿ ਹੁਣ ਮੌਸਮ ਠੰਡਾ ਸੀਗਾ ਅੱਜ ਤੇ ਗਰਮੀ ਲੱਗ ਨਹੀਂ ਰਹੀ ਸੀ। ਮੈਂ ਕਿਹਾ ਚੱਲ ਤੋੜ ਲਾਂ, ਨਾਲੇ ਥੋੜ੍ਹਾ ਜਿਹਾ ਆਪਾਂ ਸਾਫ਼ ਸਫਾਈ ਕਰ ਲਾਂਗੇ ਸਬਜ਼ੀ ਦੀ। ਚਲੋ ਜੀ, ਤੋੜ ਲਈਏ ਭਿੰਡੀਆਂ।
ਜਾਂ ਤਾਂ ਜੜ੍ਹਾਂ 'ਚ ਭਿੰਡੀਆਂ ਲੱਗਦੀਆਂ ਤੇ ਜਾਂ ਜਮਾਂ ਟੂਸੀ ਤੇ ਲੱਗਦੀਆਂ। ਵੱਡੀਆਂ ਵੱਡੀਆਂ ਭਿੰਡੀਆਂ ਹੋ ਜਾਂਦੀਆਂ। ਲਓ ਜੀ, ਆਪਾਂ ਗਏ। ਲਓ ਜੀ, ਇੰਨੀਆਂ ਸਾਰੀਆਂ ਭਿੰਡੀਆਂ ਮਿਲ ਗਈਆਂ ਆਪਾਂ ਨੂੰ ਤੇ ਆਪਾਂ ਇਹਨਾਂ ਨੂੰ ਧੋ ਕੇ ਲੈਨੇ ਆ ਧਰ। ਤੇ ਇੱਧਰ ਗਵਾਰੇ ਨੂੰ ਬਹੁਤ ਫਲ ਲੱਗਾ ਜੀ। ਗੱਲ ਕਰ ਤੋੜਨਾ ਹੀ ਔਖਾ ਵਾ, ਟੁੱਟਦਾ ਨੀ ਗਾ। ਮਿਹਨਤ ਬਹੁਤ ਭਾਲਦਾ ਇਹ। ਬਹੁਤ ਫਲ ਲੱਗਾ ਗਵਾਰੇ ਨੂੰ। ਆਪਾਂ ਫੇਰ ਤੋੜਦੇ ਹਾਂ ਫ੍ਰੀ ਹੋ ਕੇ। ਭਰੇ ਪਏ ਬੂਟੇ ਗਵਾਰੇ ਦੇ। ਇਹ ਨਾ ਸਾਰੇ ਪੱਤੇ ਪੁੱਤੇ ਝਾੜ ਤੇ ਉਹਨਾਂ ਨੇ, ਮੱਝਾਂ ਵਾਲੇ ਜਿਹੜੇ ਮੱਝਾਂ ਲਈ ਫਿਰਦੇ ਹੁੰਦੇ, ਉਹ ਮੱਝਾਂ ਨੇ ਵਿੱਚ ਵੜ ਗਈਆਂ ਇਹਦੇ, ਭਿੰਡੀਆਂ ਭੁੰਡੀਆਂ ਦੇ ਪੱਤੇ ਖਾ ਗਏ ਸਾਰੇ, ਕੇਰਾਂ ਇਹ ਖਾ ਗਏ ਸੀਗੇ। ਪਰ ਹੁਣ ਫੇਰ ਇਹ ਫੁੱਟ ਪਿਆ, ਜੇ ਮੀਂਹ ਪੈ ਜਾਵੇ ਤਾਂ ਉਦੋਂ ਵੀ ਵਧੀਆ ਬਣ ਜਾਵੇ। ਵੇਖੋ, ਗਵਾਰੇ ਦੇ ਬੂਟੇ ਭਰੇ ਪਏ ਗਵਾਰੇ ਦੇ ਨਾਲ। ਆਪਾਂ ਫੇਰ ਤੋੜਦੇ ਹਾਂ, ਰੋਟੀ ਰੂਟੀ ਖਾ ਕੇ ਵਿਹਲੇ ਹੋ ਜਾਈਏ ਬਣਾ ਕੇ, ਕਿਉਂਕਿ ਇਹ ਖੇਤੋਂ ਆਏ ਆ, ਭੁੱਖ ਲੱਗੀ ਹੋਊ ਇਹਨਾਂ ਨੂੰ। ਤੇ ਚਲੋ ਜੀ, ਕਰਦੇ ਆ ਫੇਰ ਗੱਲ, ਨਾਲੇ ਆਪਾਂ ਵੇਖ ਲਾਂਗੇ ਆਪਦੀਆਂ ਤੋਰੀਆਂ। ਖੱਖੜੀਆਂ ਦੇ ਬੂਟੇ ਤਾਂ ਆਪੇ ਮੱਚ ਗਏ, ਇੱਧਰ ਸਾਰੀਆਂ ਮੱਚ ਗਈਆਂ, ਤੋਰੀਆਂ ਵੀ ਲੱਗਣ ਲੱਗ ਗਈਆਂ। ਇੱਕ ਤੋਰੀ ਲੱਗੀ ਆ, ਦੁੱਧ ਪਾ ਕੇ ਡੰਗ ਹੋ ਜਾਇਆ ਕਰੂਗਾ। ਇੱਧਰ ਆਪਣੇ ਪੱਠੇ, ਹੁਣ ਆਪਣਾ ਪੱਠਿਆਂ ਨੂੰ ਵਾਢਾ ਲਾਇਆ ਵਾ ਤੇ ਪੱਠੇ ਬਹੁਤ ਔਖੇ, ਚਾਰ ਕੁ ਟਾਂਡੇ ਚੱਕੇ ਜਾਂਦੇ ਆ ਜੀ। ਹੁਣ ਤਾਂ ਹੈ ਤਾਂ ਲਵੇ ਹੀ ਆ ਹਜੇ ਤੇ, ਪਰ ਵੱਢਣੇ, ਚੱਕਣੇ, ਕੁਤਰਨੇ ਬਹੁਤ ਔਖੇ ਆ। ਇੰਨੇ ਕੁ ਵੱਢ ਲਏ ਆਪਾਂ। ਇੱਧਰ ਵੇਖੋ ਹਰਿਆਲੀ। ਤੇ ਚਲੋ ਜੀ, ਚੱਕ ਗਏ ਭਿੰਡੀਆਂ, ਧੋ ਕੇ ਧਰੀਏ, ਖਾਈਏ ਰੋਟੀ। ਹਾਈਬ੍ਰਿਡ ਐਤਕੀਂ ਗਵਾਰਾ ਮੈਨੂੰ ਲੱਗਦਾ ਹੋਇਆ ਹੀ ਨਹੀਂਗਾ, ਬਾਜ਼ਾਰ ਦੇ ਵਿੱਚ ਵੀ ਦੇਸੀ ਫਲੀਆਂ ਹੀ ਆਉਂਦੀਆਂ ਵਾ। ਆਹ ਸਾਰੀਆਂ ਆਪੇ ਮੋਟੀਆਂ ਮੋਟੀਆਂ ਫਲੀਆਂ ਆ ਕੇ ਤੋੜਦੇ ਆ। ਮਿਰਚਾਂ ਨੇ ਵੀ ਫਲ ਚੱਕਿਆ, ਮਿਰਚਾਂ ਵੀ ਲੱਗਣ ਲੱਗ ਗਈਆਂ। ਹੁਣ ਇੱਕ ਮੀਂਹ ਹੋਰ ਪੈ ਗਿਆ ਤਾਂ ਵਧੀਆ ਸਬਜ਼ੀ ਬਣ ਜੂਗੀ ਆਪਣੀ। ਲਓ ਜੀ, ਇੰਨਾ ਗਵਾਰਾ ਆਪਾਂ ਲਿਆ ਤੋੜ, ਧੁੱਪ ਚੜ੍ਹਿਆ ਸੀ ਦੁਪਹਿਰਾ ਤੇ ਹੁਣ ਆਪਾਂ ਚੱਲਦੇ ਆਂ ਘਰੇ ਤੇ ਬਣਾਉਣੇ ਆ ਚਾਹ, ਬਣਾ ਕੇ ਪੀਨੇ ਆ। ਤੇ ਕੇਰਾਂ ਸਾਰੇ ਆਪਾਂ ਬੂਟੇ ਖਾਲੀ ਕਰਤੇ ਆ ਤੇ ਇਹ ਤੇ ਕਰਾਂਗੇ ਸਪਰੇਅ, ਨਾਲੇ ਸ਼ਾਮ ਨੂੰ ਥੋੜ੍ਹਾ ਜਿਹਾ ਟਾਈਮ ਲੱਗਾ ਤਾਂ ਆਪਾਂ ਸਾਫ਼ ਸਫਾਈ ਕਰ ਦਾਂਗੇ ਇਹਦੀ। ਸਾਰੇ ਬੂਟਿਆਂ ਨਾਲ ਫਲੀਆਂ ਤੋੜ ਲਈਆਂ ਜੀ, ਫਿਰ ਵੀ ਵਿੱਚੋਂ ਰਹਿ ਜਾਂਦੀਆਂ ਵਿਰਲੀਆਂ ਵਿਰਲੀਆਂ। ਕੇਰਾਂ ਤਾਂ ਬੂਟੇ ਖਾਲੀ ਕਰਤੇ ਆ ਮੈਂ ਸਾਰੇ। ਦੇਖੋ, ਨਹੀਂ ਰਹੀ ਫਲੀ ਕੋਈ ਨਾਲ। ਤੇ ਚਲੋ ਜੀ, ਬੜਾ ਘਾਹ ਫੂਸ ਹੋਇਆ ਪਿਆ ਵਾ, ਸ਼ਾਮ ਨੂੰ ਸਫਾਈ ਕਰਾਂਗੇ। ਹੁਣ ਦੁਪਹਿਰਾ ਚੜ੍ਹ ਗਿਆ, ਚਾਹ ਬਣਾ ਕੇ ਤੇ ਨਹਾ ਕੇ ਰੈਸਟ ਕਰਦੇ ਝੱਟ, ਕੋਈ ਸੂਟ ਸਿਉਣੇ ਆ, ਸੂਟ ਕੱਪੜਾ ਸਿਉਣ ਵਾਲਾ ਪਿਆ ਆਪਣਾ। ਤੇ ਜਿਵੇਂ ਚਲੋ ਜੀ, ਠੀਕ ਆ, ਅੱਜ ਦੀ ਵੀਡੀਓ the we and ਇੱਥੇ ਹੀ ਕਰਦੇ ਆ ਤੇ ਮਿਲਦੇ ਆ ਜੀ ਅਗਲੀ ਵੀਡੀਓ ਦੇ ਨਾਲ। ਆਹ ਨਿੰਮ ਦੀ ਛਾਂ ਜੀ, ਦਰਖਤਾਂ ਦਾ ਬਹੁਤ ਆਸਰਾ ਹੁੰਦਾ। ਹੁਣ ਮੀਂਹ ਮੂੰਹ ਪੈਂਦੇ ਤਾਂ ਆਪਾਂ ਇੱਧਰ ਬਾਹਰਲੇ ਪਾਸੇ ਘਰ ਦੇ ਜਿੱਥੇ ਦੋ ਬੂਟੇ ਲਾਏ, ਇੱਥੇ ਨਾਲ ਨਾਲ ਬੂਟੇ ਲਾਵਾਂਗੇ। ਨਾਲੇ ਤਾਂ ਛਾਂ ਰਿਹਾ ਕਰੂ, ਠੰਡਾ ਰਿਹਾ ਕਰੂ ਘਰ, ਨਾਲੇ ਵਧੀਆ ਆਕਸੀਜਨ ਆਪਾਂ ਨੂੰ ਮਿਲਦੀ ਰਹੂਗੀ। ਤੇ ਚਲੋ ਜੀ, ਜਾਮਣਾਂ ਦੇ ਗੁੱਛੇ ਦੇ ਲੱਗੇ ਸੀ ਪੰਜ ਸੱਤ, ਉਹ ਤੋੜ ਲਏ, ਬਾਹਲੀਆਂ ਨਹੀਂ ਲੱਗੀਆਂ ਐਤਕੀਂ। ਟੱਕ ਲਾਵਾਂਗੇ ਦੀਵਾਲੀ ਤੇ ਜ਼ਰੂਰ। ਠੀਕ ਹੈ ਜੀ, ਮਿਲਦੇ ਆ ਅਗਲੀ ਵੀਡੀਓ ਦੇ ਨਾਲ। Thank you for watching. ਚਲੋ ਜੀ। ਆਹ ਆਪਣਾ ਬੋਹੜ ਹੈ ਤੇ ਆਹ ਆਪਣੀ ਬਾਰ ਦੇ ਅੱਗੇ ਹੀ ਲੱਗੀ ਹੈ ਜੀ ਸਬਜ਼ੀ। ਆਹ ਇੱਧਰ ਤਾਇਆ ਜੀ ਕਾ ਘਰ ਹੈ। Okay, bye.